ਕਾਨੜਾ ਅਸ਼ਟਪਦੀਆਂ ਮਹੱਲਾ ਚੌਥਾ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ RAM ਨਾਮ ਸੁਖ ਪਾਵੈਂਗੋ। ਜਪ ਮਨ RAM ਨਾਮ ਸੁਖ ਪਾਵੈਂਗੋ। ਜਿਉ ਜਿਉ ਜਪੈ ਤਿਮੀ ਸੁਖ ਪਾਵੈ, ਸਤਿਗੁਰ ਸੇਵ ਸਮਾਵੈਂਗੋ। ਰਹਾਉ। ਭਗਤ ਜਨਾ ਕੀ ਖਿਨ ਖਿਨ ਲੋਚਾ, ਨਾਮ ਜਪਤ ਸੁਖ ਪਾਵੈਂਗੋ। ਅਨਰਸ ਸਾਦ ਗਏ ਸਭ ਨੀਕਰ, ਬਿਨ ਨਾਵੈ ਕਿਛ ਨਾ ਸੁਖਾਵੈਂਗੋ। ਗੁਰਮਤਿ ਹਰ ਹਰ ਮੀਠਾ ਲਾਗਾ, ਗੁਰ ਮੀਠੀ ਬਚਨ ਕਢਾਵੈਂਗੋ। ਸਤਿਗੁਰ ਬਾਣੀ ਪੁਰਖ ਪਰਖੋਤਮ, ਬਾਣੀ ਸਿਉ ਚਿਤ ਲਾਵੈਂਗੋ। ਗੁਰਬਾਣੀ ਸੁਣਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਘਰ ਆਵੈਂਗੋ। ਤੈ ਅਨਹਦ ਧੁਨੀ ਬਾਜੇ ਨਿਤ ਬਾਜੈ, ਨੀਝਰ ਧਾਰ ਚੁਆਵੈਂਗੋ। RAM ਨਾਮ ਇਕ ਤਿਲ ਤਿਲ ਗਾਵੈ, ਮਨ ਗੁਰਮਤਿ ਨਾਮ ਸਮਾਵੈਂਗੋ। ਨਾਮ ਸੁਣੇ ਨਾਮ ਮਨ ਭਾਵੈ, ਨਾਮੇ ਹੀ ਤ੍ਰਿਪਤਾਵੈਂਗੋ। ਕਨਕ ਕਨਕ ਪੈਰੇ ਬਹੁ ਕੰਗਨਾ, ਕਾਪਰ ਭਾਂਤ ਬਨਾਵੈਂਗੋ। ਨਾਮ ਬਿਨਾ ਸਭ ਫੀਕ ਪਖਾਨੇ, ਜਨਮ ਮਰੈ ਫਿਰ ਆਵੈਂਗੋ। ਮਾਇਆ ਪਟਲ ਪਟਲ ਹੈ ਪਾਰੀ, ਕਰ ਘੂਮਨ ਕੇਰ ਕੁਲਾਵੈਂਗੋ। ਪਾਪ ਵਿਕਾਰ ਮਨੋਰ ਸਭ ਪਾਰੇ, ਬਿਖ ਦੁੱਤਰ ਤਰਿਓ ਨਾ ਜਾਵੈਂਗੋ। ਭਉ ਬੈਰਾਗ ਪਿਆ ਹੈ ਬੋਹਿਥ, ਗੁਰ ਖੀਵਟ ਸ਼ਬਦ ਤਰਾਵੈਂਗੋ। RAM ਨਾਮ ਹਰ ਭੇਟੀਐ, ਹਰ ਰਾਮੈ ਨਾਮ ਸਮਾਵੈਂਗੋ। ਅਗਿਆਨ ਲਾਏ ਸਵਾਲਿਆ, ਗੁਰ ਗਿਆਨੈ ਲਾਏ ਜਗਾਵੈਂਗੋ। ਨਾਨਕ ਭਾਣੈ ਆਪਣੀ, ਜਿਉ ਭਾਵੈ ਤਿਵੈ ਚਲਾਵੈਂਗੋ। ਕਾਨੜਾ ਮਹੱਲਾ ਚੌਥਾ। ਜਪ ਮਨ ਹਰ ਹਰ ਨਾਮ ਤਰਾਵੈਂਗੋ। ਜੋ ਜੋ ਜਪੈ ਸੋਈ ਗਤ ਪਾਵੈ, ਜਿਉ ਧਰੂ ਪ੍ਰਹਿਲਾਦ ਸਮਾਵੈਂਗੋ। ਰਹਾਉ। ਕਿਰਪਾ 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 ਕਰ ਹਰ ਜੀਉ, ਕਰ ਕਿਰਪਾ ਨਾਮ ਲਗਾਵੈਂਗੋ।
ਕਰ ਕਿਰਪਾ ਸਤਿਗੁਰੂ ਮਿਲਾਵੋ, ਮਿਲ ਸਤਿਗੁਰ ਨਾਮ ਧਿਆਵੈਂਗੋ। ਜਨਮ ਜਨਮ ਕੀ ਹਉਮੈ ਮਲ ਲਾਗੀ, ਮਿਲ ਸੰਗਤ ਮਲ ਲੈ ਜਾਵੈਂਗੋ। ਜਿਉ ਲੋਹਾ ਤਰਿਓ ਸੰਗ ਕਾਸਟ, ਲਗ ਸ਼ਬਦ ਗੁਰੂ ਹਰ ਪਾਵੈਂਗੋ। ਸੰਗਤ ਸੰਤ ਮਿਲੋ ਸਤ ਸੰਗਤ, ਮਿਲ ਸੰਗਤ ਹਰ ਰਸ ਆਵੈਂਗੋ। ਬਿਨ ਸੰਗਤ ਕਰਮ ਕਰੈ ਅਪਮਾਨੀ, ਕਡ ਪਾਣੀ ਚੀਕੜ ਪਾਵੈਂਗੋ। ਭਗਤ ਜਨਾ ਕੇ ਹਰ ਰਖਵਾਰੇ, ਜਨ ਹਰ ਰਸ ਮੀਠ ਲਗਾਵੈਂਗੋ। ਖਿਨ ਖਿਨ ਨਾਮ ਦੇ ਵਡਿਆਈ, ਸਤਿਗੁਰ ਉਪਦੇਸ਼ ਸਮਾਵੈਂਗੋ। ਭਗਤ ਜਨਾ ਕੋ ਸਦਾ ਨਿਵ ਰਹੀਐ, ਜਨ ਨਿਵੇ ਤਾਂ ਫਲ ਗੁਣ ਪਾਵੈਂਗੋ। ਜੋ ਨਿੰਦਾ ਦੁਸ਼ਟ ਕਰੇ ਭਗਤਾਂ ਕੀ, ਹਰ ਨਾਖਸ਼ ਜਿਉ ਪਚ ਜਾਵੈਂਗੋ। ਬ੍ਰਹਮ ਕੰਬਲ ਪੁੱਤ ਮੀਨ ਬਿਆਸਾ, ਤਪ ਤਾਪਨ ਪੂਜ ਕਰਾਵੈਂਗੋ। ਜੋ ਜੋ ਭਗਤ ਹੋਏ ਸੋ ਪੂਜੋ, ਭਰਮਨ ਭਰਮ ਚੁਕਾਵੈਂਗੋ। ਜਾਤ ਨ ਜਾਤ ਦੇਖ ਮਤ ਭਰਮ, ਸੁਖ ਜਨਕ ਪਗੀ ਲਗ ਧਿਆਵੈਂਗੋ। ਜੂਠਨ ਜੂਠ ਪਈ ਸਿਰ ਉਪਰ, ਖਿਨ ਮਨੁਆ ਤਿਲ ਨਾ ਡੁਲਾਵੈਂਗੋ। ਜਨਕ ਜਨਕ ਬੈਠੇ ਸਿੰਘਾਸਨ, ਨੌ ਮੁਨੀ ਧੂਰ ਲੈ ਲਾਵੈਂਗੋ। ਨਾਨਕ ਕਿਰਪਾ ਕਿਰਪਾ ਕਰ ਠਾਕਰ, ਮੈਂ ਦਾਸਨ ਦਾਸ ਕਰਾਵੈਂਗੋ। ਕਾਨੜਾ ਮਹੱਲਾ ਚੌਥਾ। ਮਨ ਗੁਰਮਤਿ ਰਸ ਗੁਣ ਗਾਵੈਂਗੋ। ਜੀਵਾ ਏਕ ਹੋਏ ਲਖ ਕੋਟੀ, ਲਖ ਕੋਟੀ ਕੋਟ ਧਿਆਵੈਂਗੋ। ਰਹਾਉ। ਸੈਸ ਫੁਨੀ ਜਪਿਓ ਸੇਖ ਨਾਂਗੈ, ਹਰ ਜਪਤ ਅੰਤ ਨ ਪਾਵੈਂਗੋ। ਤੂੰ ਅਥਾ ਅਤ ਅਗਮ ਅਗਮ ਹੈ, ਮਤ ਗੁਰਮਤਿ ਮਨ ਠਹਿਰਾਵੈਂਗੋ। ਜਿਨ ਤੂੰ ਜਪਿਓ ਤੇ ਜਨ ਨੀਕੈ, ਹਰ ਜਪਤੀ ਹੂੰ ਕਿਉ ਸੁਖ ਪਾਵੈਂਗੋ। ਬਿਦਰ ਦਾਸੀ ਸੁਤ ਸ਼ੋਕ ਸ਼ੋਹਿਰਾ, ਕ੍ਰਿਸ਼ਨ ਅੰਕ ਗਲ ਲਾਵੈਂਗੋ। ਜਲ ਤੇ ਓਪਤ ਭਈ ਹੈ ਕਾਸਟ, ਕਾਸਟ ਅੰਗ ਤਰਾਵੈਂਗੋ। ram ਜਨਾ ਹਰਿ ਆਪ ਸਵਾਰੀ, ਆਪਣਾ ਬਿਰਦ ਰਖਾਵੈਂਗੋ। ਹਮ ਪਾਥਰ ਲੋ ਲੋ ਬੜ ਪਾਥਰ, ਗੁਰ ਸੰਗਤ ਨਾਮ ਤਰਾਵੈਂਗੋ। ਜੋ ਸਤ ਸੰਗਤ ਤਰਿਓ ਜਲਾਹੋ, ਸੰਤ ਜਨਾ ਮਨ ਪਾਵੈਂਗੋ। ਖਰੀ ਖਰੋਈ ਬੈਠਤ ਊਠਤ, ਮਾਰਗ ਪੰਥ ਤੇ ਆਵੈਂਗੋ। ਸਤਿਗੁਰ ਬਚਨ ਬਚਨ ਹੈ ਸਤਿਗੁਰ, ਪਾਦਰ ਮੁਕਤ ਜਨਾਵੈਂਗੋ। ਸਾਸਨ ਸਾਸ ਸਾਸ ਬਲ ਪਾਈ ਹੈ, ਨੇ ਸਾਸਨ ਨਾਮ ਤੇ ਆਵੈਂਗੋ। ਗੁਰ ਪ੍ਰਸਾਦੀ ਹਉਮੈ ਬੂਝੈ, ਤੂੰ ਗੁਰਮਤਿ ਨਾਮ ਸਮਾਵੈਂਗੋ। ਸਤਿਗੁਰ ਦਾਤਾ ਜੀ ਜੀਅਨ ਕੋ, ਪਾਗਹੀਨ ਨਹੀਂ ਪਾਵੈਂਗੋ। ਫਿਰ ਇਹ ਵੇਲਾ ਹੱਥ ਨ ਆਵੈ, ਪਰਤਾਪੈ ਪਛਤਾਵੈਂਗੋ। ਜੇ ਕੋ ਭਲਾ ਲੋੜੈ ਪਲ ਆਪਣਾ, ਗੁਰ ਆਗੈ ਢਹਿ ਢਹਿ ਪਾਵੈਂਗੋ। ਨਾਨਕ ਦਇਆ ਦਇਆ ਕਰ ਠਾਕਰ, ਮੈਂ ਸਤਿਗੁਰ ਭਸਮ ਲਗਾਵੈਂਗੋ। ਕਨੜਾ ਮਹੱਲਾ ਚੌਥਾ। ਮਨ ਹਰ ਰੰਗ ਰਾਤਾ ਗਾਵੈਂਗੋ। ਭੈ ਭੈ ਤਰਾਸ ਭੈ ਹੈ ਨਿਰਮਲ, ਗੁਰਮਤਿ ਲਾਗਤ ਲਗਾਵੈਂਗੋ। ਰਹਾਉ। ਹਰ ਰੰਗ ਰਾਤਾ ਸਦ ਬੈਰਾਗੀ, ਹਰ ਨਿਕਟ ਤਿਨਾ ਕਰ ਆਵੈਂਗੋ। ਤਿਨ ਕੀ ਪੰਕ ਮਿਲੇ ਤਾਂ ਜੀਵਾਂ, ਕਰ ਕਿਰਪਾ ਆਪ ਦਵਾਵੈਂਗੋ। ਦੁਬਦਾ ਲੋਭ ਲਗੇ ਹੈ ਪ੍ਰਾਨੀ, ਮਨ ਕੋਰੇ ਰੰਗ ਨ ਆਵੈਂਗੋ। ਫਿਰ ਉਲਟਿਓ ਜਨਮ ਹੋਵੈ ਗੁਰ ਬਚਨੀ, ਗੁਰ ਪੁਰਖ ਮਿਲੈ ਰੰਗ ਲਾਵੈਂਗੋ। ਇੰਦਰੀ ਦਸੀ ਦਸੀ ਪੁਨ ਧਾਵਤ, ਤ੍ਰੈ ਗੁਣੀਆਂ ਖਿਨ ਨਾ ਟਿਕਾਵੈਂਗੋ। ਸਤਿਗੁਰ ਪਰਚੈ ਵਸਗਤ ਆਵੈ, ਮੋਖ ਮੁਕਤ ਸੋ ਪਾਵੈਂਗੋ। ਓੰਕਾਰ ਏਕੋ ਰਵ ਰਹਿਆ, ਸਭ ਏਕ ਸਮਾਏ ਸਮਾਵੈਂਗੋ। ਏਕੋ ਰੂਪ ਏਕੋ ਬਉਰੰਗੀ, ਸਭ ਏਕਤ ਬਚਨ ਲਗਾਵੈਂਗੋ। ਗੁਰਮੁਖ ਏਕੋ ਏਕ ਪਛਾਤਾ, ਗੁਰਮੁਖ ਹੋਏ ਲਖਾਵੈਂਗੋ। ਗੁਰਮੁਖ ਜਾਏ ਮਿਲੇ ਨਿਜ ਮਹਿਲੀ, ਅਨਹਦ ਸ਼ਬਦ ਬਜਾਵੈਂਗੋ। ਜੀ ਜੰਤ ਸਭ ਸ੍ਰਿਸ਼ਟ ਉਪਾਈ, ਗੁਰਮੁਖ ਸੋਭਾ ਪਾਵੈਂਗੋ। ਬਿਨ ਗੁਰ ਭੇਟੇ ਕੋ ਮੈਲ ਨ ਪਾਵੈ, ਆਏ ਜਾਏ ਦੁਖ ਪਾਵੈਂਗੋ। ਅਨੇਕ ਜਨਮ ਵਿਛੜੇ ਮੇਰੇ ਪ੍ਰੀਤਮ, ਕਰ ਕਿਰਪਾ ਗੁਰੂ ਮਿਲਾਵੈਂਗੋ। ਸਤਿਗੁਰ ਮਿਲਤ ਮਹਾ ਸੁਖ ਪਾਇਆ, ਮਤ ਮਲੀਨ ਬਿਗਸਾਵੈਂਗੋ। ਹਰ ਹਰ ਕਿਰਪਾ ਕਰੋ ਜਗ ਜੀਵਨ, ਮੈਂ ਸਰਦਾ ਨਾਮ ਲਗਾਵੈਂਗੋ। ਨਾਨਕ ਗੁਰੂ ਗੁਰੂ ਹੈ ਸਤਿਗੁਰ, ਮੈਂ ਸਤਿਗੁਰ ਸ਼ਰਨ ਮਿਲਾਵੈਂਗੋ। ਕਾਨੜਾ ਮਹੱਲਾ ਚੌਥਾ। ਮਨ ਗੁਰਮਤਿ ਚਾਲ ਚਲਾਵੈਂਗੋ। ਜੋ ਮੈਗਲ ਮਸਤ ਦੀਜੈ ਤਲ ਕੁੰਡੈ, ਗੁਰ ਅੰਕਸ ਸ਼ਬਦ ਦ੍ਰਿੜਾਵੈਂਗੋ। ਰਹਾਉ। ਚਲਤੋ ਚਲੈ ਚਲੇ ਦੈ ਦੈ ਦਿਸ, ਗੁਰ ਰਾਖੈ ਹਰ ਲਿਵ ਲਾਵੈਂਗੋ। ਸਤਿਗੁਰ ਸ਼ਬਦ ਦੇ ਹਿਰਦੇ ਅੰਤਰ, ਮੁਖ ਅੰਮ੍ਰਿਤ ਨਾਮ ਚੁਆਵੈਂਗੋ। ਬਿਸਿਅਰ ਬਿਸੁ ਪਰੇ ਹੈ ਪੂਰਨ, ਗੁਰ ਗਰੜ ਸ਼ਬਦ ਮੁਖ ਪਾਵੈਂਗੋ। ਮਾਇਆ ਪਿਅੰਗ ਤਿਸ ਨੇੜੇ ਨ ਆਵੈ, ਬਿਖ ਚਾਰ ਚਾਰ ਲਿਵ ਲਾਵੈਂਗੋ। ਸੁਆਨ ਲੋਭ ਨਗਰ ਮੈਂ ਸਬਲਾ, ਗੁਰ ਖਿਨ ਮੈਂ ਮਾਰ ਕਢਾਵੈਂਗੋ। ਸਤ ਸੰਤੋਖ ਧਰਮ ਆਨ ਰਾਖੈ, ਹਰ ਨਗਰੀ ਹਰ ਗੁਣ ਗਾਵੈਂਗੋ। ਪੰਕਜ ਮੋਹ ਨਿਕਰਤ ਹੈ ਪ੍ਰਾਣੀ, ਗੁਰ ਨਿਕਰਤ ਕੱਢ ਕਢਾਵੈਂਗੋ। ਤਰਾਹ ਤਰਾਹ ਸਰਨ ਜਨ ਆਏ, ਗੁਰ ਹਾਥੀ ਦੇ ਨਿਕਲਾਵੈਂਗੋ। ਸੁਪਨੰਤਰ ਸੰਸਾਰ ਸਭ ਬਾਜੀ, ਸਭ ਬਾਜੀ ਖੇਲ ਖਲਾਵੈਂਗੋ। ਲਾਹਾ ਨਾਮ ਗੁਰਮਤਿ ਲੈ ਚਾਲੋ, ਹਰ ਦਰਗਹਿ ਪੈਦਾ ਜਾਵੈਂਗੋ। ਹਉਮੈ ਕਰਿ ਕਰਾਵੇ ਹਉਮੈ, ਪਾਪ ਕੋਇਲੇ ਆਨ ਜਮਾਵੈਂਗੋ। ਆਇਆ ਕਾਲ ਦੁਖ ਦੁਆਈ ਹੋਏ, ਜੋ ਬੀਜੈ ਸੋ ਖਵਲਾਵੈਂਗੋ। ਸੰਤੋ RAM ਨਾਮ ਤਨ ਸੰਚੋ, ਲੈ ਖਰਚ ਚਲੇ ਪਤ ਪਾਵੈਂਗੋ। ਖਾਏ ਖਰਚ ਦੇਵੈ ਬਹੁ ਤੇਰਾ, ਹਰ ਦੇਂਦੇ ਤੋਟ ਨ ਆਵੈਂਗੋ। RAM ਨਾਮ ਤਨ ਹੈ ਹਿਰਦੇ ਅੰਤਰ, ਤਨ ਗੁਰ ਸਰਨਾਈ ਪਾਵੈਂਗੋ। ਨਾਨਕ ਦਇਆ ਦਇਆ ਕਰ ਦੀਨੀ, ਦੁਖ ਦਾਲਦ ਪੰਜ ਸਮਾਵੈਂਗੋ। ਵਾਹਿਗੁਰੂ।